ਸਾਥੀਓ, ਜਿਹੜੇ ਸਾਥੀ
ਰਣਜੀਤ ਕੌਰ ਮਹਿਮੂਦ,
ਕਿੱਥੋਂ, ਕਿਹੜੀ ਜਗ੍ਹਾ ਤੋਂ?
ਹੋਰ ਅੱਜ ਦੇ ਸਮਾਗਮ 'ਚ ਪਹੁੰਚੇ ਆ,
ਮਹਿਮੂਦਪੁਰ।
ਇੱਥੇ ਤੁਸੀਂ ਕਿਸ ਤਰ੍ਹਾਂ ਆਏ ਆ?
ਉਹਨਾਂ ਦੇ ਨਾਮ
ਇੱਥੇ ਆਏ ਆ ਜੀ, ਮੈਂ ਸਮਾਜ ਸੇਵੀ ਹੈਗੀ ਆ ਤੇ ਮੈਂ ਇਹਨਾਂ ਦੀ ਪੰਚਾਇਤਾਂ ਦੀ ਹਮਾਇਤ ਵਿੱਚ ਆਈ ਆ, ਕਿਉਂਕਿ ਬਹੁਤ ਬੀਬੀਆਂ ਜਿਹੜੀਆਂ ਆ ਪੰਚਾਇਤ ਵਿੱਚ, ਸਰਪੰਚ ਪੰਚ ਲੇਡੀਜ਼ ਆ, ਤੇ ਲੇਡੀਜ਼ ਨੂੰ ਪਹਿਲਾਂ ਹੀ ਬਹੁਤ
ਸ਼ਿਕਾਰ ਤੋਂ ਸਾਡੇ ਸਰਪੰਚ ਸਾਹਿਬ ਮਨਜੀਤ ਸਿੰਘ ਤੇ ਸਾਥੀ ਪੰਚਾਇਤ ਮੈਂਬਰ ਸਨੀ ਕੁਮਾਰ ਜੀ, ਹਰਵਿੰਦਰ ਜੀ, ਖੋਜੇ ਤੋਂ ਸਰਪੰਚ ਕਾਂਤਾ ਰਾਣੀ ਜੀ ਤੇ ਪੰਚਾਇਤ ਮੈਂਬਰ, ਲਾਲੋ ਮਜਾਰਾ ਤੋਂ ਸਰਪੰਚ ਸਾਹਿਬਾਨ ਸ਼੍ਰੀਮਤੀ
ਇਹ ਬਲੋਕ ਤੋੜ ਦਿੱਤਾ,
ਦਿੱਕਤਾਂ ਆ।
ਜਸਵਿੰਦਰ ਕੌਰ ਜੀ ਤੇ ਪੰਚ
ਹਾਂ,
ਕੀ ਕਹਿਣਾ ਚਾਹੁੰਦੇ ਆ?
ਸਾਹਿਬਾਨ, ਪਾਂਬੜਾ ਤੋਂ ਰਾਜਨ ਸਰਪੰਚ ਜੀ ਤੇ ਉਹਨਾਂ ਦੇ ਸਾਥੀ, ਗੜੀ ਪਹਾੜੀ ਤੋਂ
ਬਲਾਕ ਤੋੜਨ ਦਾ ਜਿਹੜਾ ਮਾੜਾ ਪ੍ਰਭਾਵ ਲੇਡੀਜ਼ ਉੱਤੇ ਪੈਣਾ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਬਹੁਤ
ਨਹੀਂ,
ਸੁਖਵਿੰਦਰ ਕੌਰ ਸਰਪੰਚ
ਦਿੱਕਤਾਂ ਆ,
ਉਹ ਸੱਤਰ ਅੱਸੀ ਪਰਸੈਂਟ ਲੇਡੀਜ਼ ਪੰਚ ਸਰਪੰਚ ਆ ਨਾ,
ਜੀ ਤੇ ਪੰਚਾਇਤ ਮੈਂਬਰ, ਚਾਲ ਕਲਾਂ ਤੋਂ ਸਰਪੰਚ ਕੁਲਦੀਪ ਸਿੰਘ ਜੀ ਤੇ ਉਹਨਾਂ ਦੇ ਸਾਥੀ ਸਾਡੇ ਦਰਮਿਆਨ ਪਹੁੰਚੇ ਆ।
ਉਹਨਾਂ ਉੱਤੇ ਅਸਰ ਜ਼ਿਆਦਾ ਪੈਣਾ, ਕਿਉਂਕਿ ਸਾਰੀਆਂ ਕੋਲ ਸਾਧਨ ਵੀ ਨਹੀਂ ਹੁੰਦੇ ਵੀ ਗੱਡੀ ਚੁੱਕ ਲਈ ਤਾਂ ਚੱਲ ਗਏ।
ਹੋਰ ਜਿਹੜੀ ਟੀਮ ਇੱਥੇ ਆਈ ਆ, ਉਹਨਾਂ ਵਿੱਚੋਂ ਹਤੇਸ਼ ਕੁਮਾਰ ਜੀ ਮਾਹੀ, ਰਾਸ਼ਟਰੀ ਜਨਰਲ ਸਕੱਤਰ ਭੀਮ ਆਰਮੀ,
ਬਹੁਤੀਆਂ ਲੇਡੀਜ਼ ਜਿਹੜੀਆਂ ਉਹਨਾਂ ਕੋਲ ਬਾਈਕ ਵੀ ਨਹੀਂ ਹੁੰਦੇ,
ਤੁਰ ਕੇ ਤੁਰ ਕੇ ਆ ਜਾਂਦੀਆਂ,
ਇੰਚਾਰਜ ਆਜ਼ਾਦ ਸਮਾਜ ਪਾਰਟੀ ਪੰਜਾਬ, ਪਰਮਜੀਤ ਕੌਰ ਬੇਗੋਵਾਲ ਐਕਸ ਸਰਪੰਚ, ਨੰਬਰਦਾਰ ਕਸ਼ਮੀਰ ਲਾਲ ਜੀ
ਹਾਂ, ਤੁਰ ਕੇ ਆ ਜਾਂਦੀਆਂ ਇੱਥੇ। ਇਸ ਕਰਕੇ ਅਸੀਂ ਇਸ ਗੱਲ ਦੇ ਹੱਕ 'ਚ ਆ ਵੀ ਇਹ
ਜਾਣੀ ਲੰਬਾ ਲੰਬਾ
ਬੇਗੋਵਾਲ
ਬਲਾਕ
ਸੰਘਰਸ਼ ਹੋਏਗਾ ਤੁਹਾਡਾ।
ਤੇ ਸਮੂਹ ਪੰਚਾਇਤ ਮੈਂਬਰ, ਕਾਂਗਰਸ ਪਾਰਟੀ ਤੋਂ ਚਰਨਜੀਤ ਬੇਗੋਵਾਲ, ਸਤਪਾਲ ਗਰਚਾ ਆਜ਼ਾਦ ਸਮਾਜ ਪਾਰਟੀ ਤੋਂ ਪੰਦਰਾਵਲ ਤੋਂ ਸਰਵਿੰਦਰ ਸਿੰਘ ਜੀ ਨੰਬਰਦਾਰ, ਅਵਤਾਰ ਸਿੰਘ ਜੀ ਸਰਪੰਚ ਪੰਦਰਾਵਲ ਤੋਂ ਦਲਬੀਰ ਸਿੰਘ ਜੀ ਐਕਸ ਸਰਪੰਚ, ਜਰਨੈਲ ਸਿੰਘ ਜੀ ਤੇ।
ਤੋੜਿਆ ਜਾਵੇ। ਹਾਂ, ਦੇਖੋ, ਅੱਜ ਜਿੰਨੀ ਗਿਣਤੀ ਆ ਨਾ ਔਰਤਾਂ ਦੀ, ਇਹ ਇਹ ਗਿਣਤੀ ਇੱਕ ਫੈਸਲੇ ਨਾਲ ਵਾਪਸ ਹੋਣ ਵਾਲੀ ਨਹੀਂ ਹੈਗੀ ਵੀ ਜੇ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਸੰਘਰਸ਼ ਲੰਬਾ ਹੋਊਗਾ ਤੇ ਅਸੀਂ ਲੋਕਾਂ ਦੇ ਨਾਲ ਖੜਾਂਗੇ, ਜਿੰਨੀ ਦੇਰ ਤੱਕ ਚੱਲੂਗਾ ਚਲਾਵਾਂਗੇ।
ਠੀਕ।
ਕੰਮ ਹੀ ਆਈ, ਸਾਨੂੰ ਦੇਣਾ ਦਾ ਕੀ ਆ?
ਹਾਂ
ਆਪਾਂ ਵੋਟ ਪਾਉਂਦੇ, ਸਰਕਾਰ ਬਣਾਉਂਦੇ ਆ ਵੀ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ, ਸਾਡੇ ਬਲਾਕ ਦਾ ਕੋਈ ਭਲਾ ਹੋਊਗਾ।
ਹਾਂ
ਸਾਨੂੰ ਦੇਣਾ ਦਾ ਕੀ? ਸਾਤੋਂ ਖੋਹਿਆ ਜਾ ਰਿਹਾ। ਪਹਿਲਾਂ ਸਾਡਾ ਹਸਪੀਟਲ ਸੀਗਾ ਜਿੱਥੇ ਡਾਕਟਰ ਦੀ ਨਾਈਟ ਡਿਊਟੀ ਵੀ ਹੁੰਦੀ ਸੀ, ਉਹ ਬੰਦ ਹੋ ਗਿਆ।
ਹਾਂ,
ਠੀਕ ਹੈ ਜੀ। ਮੁਹੱਲਾ ਕਲੀਨਿਕ ਬਣਾ ਤਾ ਜਿੱਥੇ ਦੋ ਵਜੇ ਤੋਂ ਬਾਅਦ ਡਾਕਟਰ ਨਹੀਂ ਮਿਲਦਾ। ਹੁਣ ਸਾਤੋਂ ਬਲੋਕ ਹੋ ਰਹੇ ਆ, ਉਹਦੇ ਨਾਲ ਸਾਨੂੰ ਕੀ ਫਰਕ ਪੈਣਾ? ਜਿਹੜਾ ਸਾਡਾ ਦੋ ਕਿਲੋਮੀਟਰ ਚੱਲ ਕੇ ਕੰਮ ਹੋਣਾ, ਤੀਹ ਕਿਲੋਮੀਟਰ ਚੱਲ ਕੇ ਹੋਊਗਾ। ਉਹ ਬਲੋਕ ਪਹਿਲਾਂ ਹੀ ਵੱਡੇ ਆ।
ਇਹਨੂੰ ਤੁਸੀਂ ਕੋਈ ਗੇਮ ਪਲਾਨ ਸਮਝਦੇ ਆ?
ਇਹ ਤਾਂ ਸਰਕਾਰਾਂ ਨੂੰ ਪਤਾ ਜੀ, ਸਿਆਸਤ ਬਾਰੇ ਆਪਾਂ ਨੂੰ ਬਾਹਲਾ ਪਤਾ ਨਹੀਂ, ਪਰ ਸਰਕਾਰ ਦੀ ਨਾਕਾਮੀ ਆ ਜੀ।
ਨਹੀਂ, ਹੁਣ ਸੱਤਰ ਪਰਸੈਂਟ ਸੱਤਰ ਪਰਸੈਂਟ ਤੋਂ ਉੱਪਰ ਲੇਡੀਜ਼ ਆ ਸਰਪੰਚ ਪੰਚ, ਇੱਥੇ ਤੇ ਤੁਰ ਕੇ ਵੀ ਆ ਜਾਂਦੀਆਂ ਸੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹੁਣ ਨਵੇਂ ਸ਼ਹਿਰ ਤੋਂ ਵੀ ਅੱਗੇ ਸ਼ਾਇਦ ਸਾਡਾ ਏਰੀਆ ਗਰਚਾ ਏਰੀਆ ਜਾਏਗਾ, ਔੜ ਬੰਗਿਆਂ ਕੋਲ ਚੱਲ ਜਾਏਗਾ, ਤਾਂ ਇਹ ਲੇਡੀਜ਼ ਨੂੰ ਤੋਹਫਾ ਦਿੱਤਾ ਇਹ ਨਹੀਂ ਪੰਦਰਾਂ ਅਗਸਤ ਦੀ ਆਜ਼ਾਦੀ ਦਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਵੋਟਾਂ ਜਿਹੜੀਆਂ ਪਾਈਆਂ ਉਹਦਾ ਤੋਹਫਾ ਜੀ, ਕਿਉਂ ਪਾਈਆਂ?
ਮੈਂ ਕਿਹਾ ਪੰਦਰਾਂ ਅਗਸਤ ਤੇ ਆਜ਼ਾਦੀ ਦਿਵਸ ਦੇ ਦਿੱਤਾ,
ਇਹ ਜਿਹੜੀਆਂ ਅਸੀਂ ਵੋਟਾਂ ਪਾਈਆਂ ਨਾ, ਉਹਦਾ ਇਨਾਮ ਆ ਸਾਨੂੰ, ਇਨਾਮ ਆ।
ਉਹਦਾ ਨਾਮ ਆ।
ਜੇ ਅਸੀਂ ਵੋਟਾਂ ਪਾਣੀਆਂ ਜਾਣਦੇ ਨਾ, ਸਰਕਾਰਾਂ ਬਣਾਉਣੀਆਂ ਜਾਣਦੇ ਆ, ਤਾਂ ਗਾਂਹ ਸਰਕਾਰਾਂ ਤੋੜਨੀਆਂ ਵੀ ਜਾਣਦੇ ਆ।
ਠੀਕ।
ਦੇਖੋ, ਇਹ ਕੰਮ ਮੈਂ ਦੇਖਿਆ ਉਦੋਂ ਸੀਗਾ ਜਦੋਂ ਸਾਡਾ ਔੜ 'ਚ ਬਲਾਕ ਬਲਾਕ ਬਣਿਆ ਸੀਗਾ।
ਹਾਂ,
ਤਕਰੀਬਨ ਪੰਤਾਲੀ ਸਾਲ ਪਹਿਲਾਂ ਇਹ ਬਲਾਕ ਔੜ 'ਚ ਆਇਆ ਸੀਗਾ ਤੇ ਜਿਹੜੀ ਸਾਡੀ ਕਹਿੰਦੇ ਆਪਣੀ ਸਰਕਾਰ ਆਈ ਆ, ਹੁਣ ਉਸ ਸਰਕਾਰ ਨੇ ਸਾਡੇ ਕੋਲੋਂ ਇਹ ਖੋਹ ਕੇ ਅੱਧੇ ਪਿੰਡ ਜਿਹੜੇ nawanshahr ਨਾਲ ਲਾਤੇ, ਅੱਧੇ ਬੰਗਿਆਂ ਨਾਲ ਲਾਤੇ ਆ। ਸਰਕਾਰ ਨੇ ਧੱਕੇਸ਼ਾਹੀ ਕੀਤੀ ਆ ਤੇ ਸਾਡਾ ਇਹ ਬਲਾਕ ਤੋੜ।
ਤੇ ਇਸ ਧੱਕੇਸ਼ਾਹੀ ਦੇ ਬਹੁਤ ਵਿਰੋਧ ਵਿੱਚ ਜੋ ਵਿਰੋਧ ਕੀਤਾ ਜਾ ਰਿਹਾ, ਮੰਨ ਲਓ ਸਰਕਾਰ ਨਾ ਮੰਨੀ ਤਾਂ ਫੇਰ ਕੀ ਕਰੋਗੇ?
ਦੇਖੋ, ਇਸ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣੀ ਚਾਹੁੰਦੇ ਆ। ਇਹ ਗੱਲ ਧਰਨੇ ਤੱਕ ਸੀਮਿਤ ਨਹੀਂ ਰਹਿਣੀ, ਇਹ ਸੰਘਰਸ਼ ਜਿੱਥੇ ਤੱਕ ਵੀ ਹੋਇਆ ਲੈ ਕੇ ਜਾਵਾਂਗੇ। ਇਸ ਸਰਕਾਰ ਦੇ ਨੱਕ 'ਚ ਦਮ ਕਰ ਦਿਆਂਗੇ, ਇਹਨਾਂ ਦੀਆਂ ਘੀਸਿਆਂ ਕਰਾ ਕੇ ਰੱਖ ਦਿਆਂਗੇ। ਅੱਜ ਤਕਰੀਬਨ ਤੀਹਾਂ ਪਿੰਡਾਂ ਦੇ ਸਰਪੰਚ ਇੱਥੇ ਬੈਠੇ ਆ
ਤੁਸੀਂ ਤੇ ਖੁਦ ਸਰਪੰਚ ਰਹੇ ਆ, ਇਸ ਵੇਲੇ ਸੱਤਰ ਪਰਸੈਂਟ ਲੇਡੀਜ਼ ਸਰਪੰਚ ਪੰਚ ਆ।
ਜੀ।
ਜਦੋਂ ਉਹਨਾਂ ਨੂੰ ਨਵੇਂ ਸ਼ਹਿਰ ਜਾਂ ਉਤੋਂ ਦੂਰ ਜਾਣਾ ਪਏਗਾ ਬਲੋਕ ਦੇ ਲਈ, ਉੱਦਾਂ ਤਾਂ ਇਹ ਕਹਿ ਰਹੇ ਔਰਤਾਂ ਦੇ ਅਸੀਂ ਹੱਕ ਦੇਵਾਂਗੇ, ਕੀ ਉਹਨਾਂ ਬਾਰੇ ਨਹੀਂ ਨਹੀਂ ਸੋਚਿਆ ਹੋਏਗਾ?
ਦੇਖੋ, ਤੁਸੀਂ ਸਾਡੇ ਕੋਲ ਆਏ ਆ, ਤੁਹਾਡਾ ਧੰਨਵਾਦ। ਇਹ ਸਰਕਾਰ ਕਹਿੰਦੀ ਆ ਵੀ ਅਸੀਂ ਬੀਬੀਆਂ ਨੂੰ ਬਕਾਇਦਾ ਬਰਾਬਰ ਅਧਿਕਾਰ ਦੇਣੇ ਆ, ਪਰ ਇਹ ਬਾਬਾ ਸਾਹਿਬ ਵੱਲੋਂ ਦਿੱਤੇ ਗਏ ਅਧਿਕਾਰ ਇਹ ਖੋਹ ਰਹੇ ਆ।
ਇਹੀ
ਇਹ ਧੱਕੇਸ਼ਾਹੀ ਮੈਂ ਦੱਸਿਆ ਨਹੀਂ ਚੱਲਣ ਦੇਣੀ। ਇਹ ਬੀਬੀਆਂ ਤਾਈਆਂ ਜਿਹਦੀਆਂ ਮਕਾਨਾਂ ਦੇਣ ਦੇ ਵਾਸਤੇ ਸਰਕਾਰ ਦਾ ਪਿੰਡ ਸਿਆਪਾ ਕਰਨ ਲਈ ਆਈ ਆ। ਇਹ ਔੜ ਬਲਾਕ ਅਸੀਂ ਬਿਲਕੁਲ ਇੱਥੋਂ ਟੁੱਟਣ ਨਹੀਂ ਦੇਣਾ, ਸਾਨੂੰ ਕੁਝ ਵੀ ਕਰਨਾ।
ਠੀਕ ਹੈ।